ਹੈਲੋ।
ਹਾਂਜੀ।
ਹਾਂਜੀ, ਕਾਕਾ ਭਾਜੀ ਗੱਲ ਕਰ ਰਹੇ ਹੋ ਜੀ?
ਹਾਂਜੀ ਜੀ, ਕਾਕਾ ਹੀ ਬੋਲ ਰਿਹਾ ਜੀ।
ਭਾਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੇਰਾ ਨਾਮ ਮੱਘਰ ਹੈ ਜੀ।
ਹਾਂਜੀ।
ਮੈਂ ਤੁਹਾਡੇ ਮੁਹੱਲੇ ਦੇ ਵਿੱਚ ਪਿਛਲੀ ਗਲੀ ਦੇ ਵਿੱਚ ਰਹਿੰਦਾ।
ਓਕੇ ਜੀ।
ਤੇ ਮੈਂ ਕੱਲ੍ਹ ਤੁਹਾਡੇ ਘਰ ਦੇ ਅੱਗੋਂ ਦੀ ਲੰਘ ਰਿਹਾ ਸੀਗਾ ਜੀ।
ਓਕੇ ਜੀ।
ਉਹ ਤੁਹਾਡੇ ਦੇਖਿਆ ਵਾਹਵਾ ਇਕੱਠ ਹੋਇਆ ਪਿਆ, ਵਾਹਵਾ ਲੋਕ ਜਮ੍ਹਾਂ ਹੋਏ ਪਏ ਨੇ।
ਹਾਂਜੀ।
ਮੈਂ ਦੇਖਿਆ, ਮੈਂ ਕਿਹਾ ਇੰਨੇ ਲੋਕ ਕਿਉਂ ਜਮ੍ਹਾਂ ਹੋਏ ਪਏ ਨੇ?
ਉਹ ਬਾਈ ਗੱਲ ਹੈਗੀ ਏਦਾਂ ਕਿ ਸਾਡਾ ਇੱਕ ਭਾ ਉਹ ਥੋੜਾ ਕਮਲਾ ਆ।
ਪਾਗਲ ਆ ਯਾਨੀ ਕਿ?
ਪਾਗਲ ਆ, ਹਾਂਜੀ।
ਅੱਛਾ ਜੀ।
ਤੇ ਉਹ ਕੱਲ ਚੜ ਗਿਆ ਸੀ ਖੰਭੇ ਦੇ ਉੱਤੇ।
ਅੱਛਾ ਜੀ।
ਉਹ ਪੰਗੇ ਲੈਂਦਾ ਸੀ, ਖੰਭੇ ਤੋਂ ਡਿੱਗ ਗਿਆ, ਡਿੱਗ ਕੇ ਟੁੱਟ ਗਈ ਲੱਤ ਤੇ ਆਪਾਂ ਉਹਨੂੰ ਚੱਕ ਕੇ ਲਿਆਏ ਘਰੇ।
ਅੱਛਾ ਜੀ।
ਤੇ ਘਰੇ ਚੁੱਕ ਕੇ ਲਿਆਏ ਤੇ ਫਿਰ ਤੁਹਾਨੂੰ ਪਤਾ ਕਿ ਆਂਢ ਗੁਆਂਢ ਸਾਰਾ ਇਕੱਠਾ ਹੋ ਕੇ ਆ ਹੀ ਜਾਂਦਾ ਦੇਖਣ।
ਆਹੋ, ਲੋਕਾਂ ਨੂੰ ਤਾਂ ਤਮਾਸ਼ਾ ਚਾਹੀਦਾ ਹੁੰਦਾ ਜੀ।
ਜੀ ਜੀ ਜੀ, ਕਿਸੇ ਨੇ ਵੀ ਹਾਲ ਨਹੀਂ ਪੁੱਛਣਾ ਹੁੰਦਾ, ਲੋਕਾਂ ਨੇ ਦੇਖਣਾ ਹੁੰਦਾ ਕੀ ਹੋਇਆ ਕੀ ਹੋਇਆ।
ਅੱਛਾ ਜੀ।
ਤੇ ਤਾਂ ਕਰਕੇ ਸਾਡੀ ਗਲੀ ਦੇ ਵਿੱਚ ਸਾਡੇ ਘਰ ਮੂਹਰੇ ਲੋਕਾਂ ਦਾ ਇਕੱਠ ਸੀਗਾ ਜੀ।
ਭਾਜੀ, ਇਹ ਤੁਸੀਂ ਇਲਾਜ ਲੂਜ ਨਹੀਂ ਕਰਾਇਆ ਕਿਤੇ ਉਹਦਾ?
ਸਰ, ਮੈਂ ਤੁਹਾਨੂੰ ਦੱਸਿਆ ਹੈਗਾ ਭਾਜੀ, ਉਹ ਕਮਲਾ ਹੈਗਾ।
ਨਾ ਕਿਤੇ ਕੋਈ ਡਾਕਟਰ ਡੁਕਟਰ ਤੋਂ ਕਿਤੇ ਕੋਈ ਦਵਾਈ ਦਵੂਈ ਇਲਾਜ ਨਹੀਂ ਕਰਾਇਆ ਕਿਤੇ?
ਇਲਾਜ ਭਾਜੀ ਬਹੁਤ ਤਰ੍ਹਾਂ ਦੇ ਡਾਕਟਰਾਂ ਤੋਂ ਦਿਖਾਇਆ, ਬਹੁਤ ਸਾਰੇ ਡਾਕਟਰਾਂ ਤੋਂ ਦਿਖਾਇਆ, ਕੋਈ ਛੱਡਿਆ ਨਹੀਂ ਹੈਗਾ।
ਅੱਛਾ ਜੀ।
ਜੀ, ਤੇ ਕਿਤੇ ਸੈੱਟ ਨਹੀਂ ਹੋ ਰਿਹਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਜੀ।
ਦਰਅਸਲ ਕਾਕਾ ਭਾਜੀ, ਮੈਂ ਕਾਲ ਤੁਹਾਨੂੰ ਇਸ ਲਈ ਕੀਤੀ ਆ
ਹਾਂਜੀ।
ਕਿ ਦੁੱਖ ਵੰਡਾਏ ਤੇ ਦੁੱਖ ਇਨਸਾਨ ਦਾ ਘਟਦਾ ਹੈ ਨਾ ਜੀ।
ਜੀ, ਇਹੀ ਤਾਂ ਇਨਸਾਨੀਅਤ ਹੁੰਦੀ ਹੈ ਜੀ।
ਹਾਂਜੀ ਹਾਂਜੀ, ਤੇ ਸਾਡਾ ਭਾਈ ਵੀ ਇੱਕ ਪਾਗਲ ਆ ਜੀ।
ਅੱਛਾ ਜੀ।
ਤੇ ਵਾਹਵਾ ਕੋਈ 7, 7.5 ਫੁੱਟ ਇੰਚ ਉਹਦਾ ਕੱਦ ਆ।
ਜੀ।
ਤੇ 1.5 ਕੁਆਂਟਲ ਉਹਦਾ weight ਆ।
ਅੱਛਾ ਜੀ। ਤੁਸੀਂ ਵੀ ਕਮਲਾ ਨਹੀਂ, ਤੁਸੀਂ ਫਿਰ ਵੱਡਾ ਹੀ ਕਮਲਾ ਪੈਦਾ ਕਰ ਲਿਆ, ਪਾਲ ਰੱਖਿਆ।
ਤੇ ਨਾ ਨਾ ਬਸ ਜੀ, ਹੁਣ ਉਹ ਕਹਿੰਦੇ ਨਹੀਂ ਹੁੰਦੇ ਵੀ ਹੈ ਭਾਈ ਆ ਨਾ।
ਜੀ।
ਹੁਣ ਜੇ ਤੁਹਾਨੂੰ ਕਹੇ ਕੋਈ ਵੀ ਇਹਨੂੰ ਘਰੋਂ ਕੱਢ ਦੋ, ਕਿਸੇ ਪਾਗਲਖਾਨੇ ਦੇ ਦਿਓ, ਤੁਸੀਂ ਕਰੋਗੇ ਇਦਾਂ?
ਜੀ। ਨਹੀਂ ਬਾਈ, ਨਹੀਂ।
ਹੈ ਭਾਈ ਆ ਨਾ ਜੀ, ਲੋਕ ਇਹ ਗੱਲ ਕਿੱਥੇ ਸਮਝਣ।
ਜੀ।
ਤੇ ਤੁਹਾਡੇ ਵਾਲਾ ਜਿਹੜਾ ਕਮਲਾ ਹੈਗਾ, ਇਹ ਤਾਂ ਬਹੁਤ ਥੋੜੀਆਂ ਮੋਟੀਆਂ ਹਰਕਤਾਂ ਕਰਦਾ।
ਜੀ।
ਸਾਡੇ ਵਾਲਾ ਜਿਹੜਾ ਕਮਲਾ ਹੈਗਾ, ਉਹ ਤਾਂ ਬਹੁਤ ਵੱਡੀਆਂ ਵੱਡੀਆਂ ਹਰਕਤਾਂ ਕਰਦਾ।
ਵੱਡਾ ਕਮਲਾ ਹਨਾ, ਫਿਰ ਵੱਡੀਆਂ ਹਰਕਤਾਂ ਕਰਨੀਆਂ ਉਹਨੇ।
ਨਾ ਭਾਈ, ਉਹਦਾ ਹੈਗਾ ਭੋਲਾ।
ਅੱਛਾ ਜੀ।
ਹਾਂ, ਤੇ ਵਾਹਵਾ ਕੋਈ 7, 7.5 ਫੁੱਟ ਇੰਚ ਤਾਂ ਉਹਦਾ ਕੱਦ ਆ।
ਅੱਛਾ ਜੀ।
ਤੇ 1.5 ਕੁਆਂਟਲ ਦੇ ਲਗਭਗ ਉਹਦਾ weight ਹੋ ਗਿਆ।
ਬੱਲੇ, ਤੁਸੀਂ ਵੱਡਾ ਹੀ ਕਮਲਾ ਪੈਦਾ ਕਰ ਬੈਠੇ ਆ।
ਤੇ ਹੁਣ ਮੈਂ ਤੁਹਾਨੂੰ ਦੱਸਦਾ ਕੱਲ੍ਹ ਦੀ ਗੱਲ।
ਜੀ। ਜੀ।
ਉਹਨੇ 6-7 ਸਾਲ ਹੋ ਗਏ ਨਹੁੰ ਨਹੀਂ ਕਟਾਏ ਆਪਦੇ।
ਅੱਛਾ ਜੀ।
ਕੋਈ ਵਾਹਵਾ 4-4 5-5 ਇੰਚ ਉਹਦੇ ਨਹੁੰ ਹੋ ਰਹੇ ਨੇ।
ਜੀ।
ਤੇ ਜਿਹੜੀਆਂ ਹੈਗਾ ਸਵੇਰ ਦੀਆਂ, ਅਗਰ ਮੈਂ ਉਹਦੀ ਦਿਨ ਭਰ ਦੇ ਖਾਣੇ ਦੀ ਗੱਲ ਕਰਾਂ ਤਾਂ ਸਵੇਰੇ ਨਾਸ਼ਤਾ ਜਿਹੜਾ ਹੈਗਾ ਉਹ ਕੋਈ 12-13 ਦਾ ਪਰੌਂਠੇ ਖਾਂਦਾ ਉਹ।
ਬੱਲਾ ਬੱਲਾ ਬੱਲਾ।
ਤੇ 2-3 ਬਾਟੇ ਜਿਹੜੇ ਦਹੀਂ ਦੇ ਪੀਂਦਾ ਉਹ।
ਬੱਲਾ ਬੱਲਾ ਬੱਲਾ।
ਤੇ ਦਿਨ ਦੇ ਟਾਈਮ ਫਿਰ 12 ਕੁ ਵਜੇ 35-40 ਰੋਟੀਆਂ ਖਾਂਦਾ ਜੀ ਉਹ।
ਬੱਲਾ, ਇੰਨੀਆਂ ਜੀ?
ਤੇ ਬਸ ਕੁਛ ਥੋੜ੍ਹਾ ਜਿਹਾ ਬਸ 3-4 ਕੌਲੇ ਦਾਲ ਦੇ ਖਾਂਦਾ।
ਤੁਸੀਂ ਕਮਲੇ ਦੇ ਨਾਲ ਨਾਲ ਤੁਸੀਂ ਭੀਮ ਸੈਨ ਹੀ ਲੱਗਦਾ ਪੈਦਾ ਕਰ ਰੱਖਿਆ।
ਤੇ ਕੱਲ੍ਹ ਇੱਥੋਂ ਦੀ ਗਲੀ ਵਿੱਚੋਂ ਹੀ ਲੰਘਿਆ ਜਾਵੇ।
ਅੱਛਾ ਜੀ।
ਤੇ ਇੱਕ ਬਾਬਾ ਕਹਿੰਦਾ, ਪੁੱਤ ਉਰੇ ਆਈ, ਮੇਰੀ ਮਾੜਾ ਜਿਹਾ ਢੂਹੀ ਤੇ ਖਾਜ ਕਰੀ।
ਅੱਛਾ ਜੀ।
ਤੇ ਉਹਦੀ ਢੂਹੀ ਤੇ ਖਾਜ ਕਰਨ ਲੱਗਿਆ ਤੇ ਉਹਦੀਆਂ ਪਸਲੀਆਂ ਹੀ ਕੱਢਤੀਆਂ।
ਓਏ ਹੋਏ ਹੋਏ, ਤੁਸੀਂ ਨੀ ਇਲਾਜ ਕਰਾਇਆ ਭਾਈ ਕਿਤੇ?
ਇਲਾਜ ਭਾਈ ਇੱਕ ਤੇ ਸੌ। ਤੇ ਇਲਾਜ ਬਹੁਤ ਥਾਵੇਂ ਕਰਾਇਆ।
ਅੱਛਾ ਜੀ।
ਹੁਣ ਅਸੀਂ ਇੱਕ ਮਹੀਨੇ ਕੁ ਦੀ ਗੱਲ ਹੈ, ਇੱਕ ਡਾਕਟਰ ਕੋਲੇ ਚਲੇ ਗਏ।
ਅੱਛਾ ਜੀ।
ਤੇ ਡਾਕਟਰ ਬੜਾ ਵਧੀਆ ਡਾਕਟਰ ਸੀਗਾ ਜੀ।
ਅੱਛਾ ਜੀ, ਕੀ ਕਹਿੰਦਾ ਫਿਰ ਡਾਕਟਰ ਉਹਦੇ ਬਾਰੇ?
ਡਾਕਟਰ ਕਹਿੰਦਾ ਵੀ ਮੈਂ ਇਹਨੂੰ ਕਮਰੇ 'ਚ ਲੈ ਕੇ ਜਾਊਂ ਤੇ ਇੱਥੇ ਮਰੀਜ਼ ਹੀ ਇਕੱਲਾ ਜਾਂਦਾ ਅੰਦਰ, ਇੱਕ ਬੰਦਾ, ਤੇ ਹੋਰ ਕੋਈ ਬੰਦਾ ਪੇਸ਼ੈਂਟ ਹੀ ਜਾਊ ਅੰਦਰ, ਕੋਈ ਹੋਰ ਬੰਦਾ ਜਾ ਨਹੀਂ ਸਕਦਾ।
ਅੱਛਾ ਜੀ।
ਤੇ 2-3 ਮਿੰਟ ਬਾਅਦ ਪਤਾ ਲੱਗਿਆ ਡਾਕਟਰ ਦੀਆਂ ਲੀਰਾਂ ਪੈਣ। ਉਹ ਜਿਹੜੀ ਗਿੱਟੇ ਕੋਲੇ ਆਪਣੇ ਨਾੜ ਨਹੀਂ ਹੁੰਦੀ ਹੱਡੀ, ਪਿੰਜਣੀ ਜਿਹਨੂੰ ਕਹਿੰਦੇ ਆ, ਉਹ ਡਾਕਟਰ ਦੀ ਪਿੰਜਣੀ ਫੜ ਕੇ ਖਿੱਚਤੀ, ਲੱਤ ਹੀ ਪਾੜਤੀ ਉਹਦੀ।
ਅੱਛਾ ਜੀ, ਕੀ ਹੋ ਗਿਆ? ਹਾਂਜੀ ਹਾਂਜੀ। ਹਾਂਜੀ। ਓਏ ਹੋਏ ਹੋਏ।
ਸਾਡੇ ਭੋਲੇ ਨੇ, ਸਾਡੇ ਭੋਲੇ ਨੇ।
ਡਾਕਟਰ। ਅੱਛਾ ਜੀ।
ਤੇ ਉਹ ਡਾਕਟਰ ਵਿਚਾਰਾ, ਹੁਣ ਡਾਕਟਰ ਦਾ ਕੋਈ ਜਲਦੀ ਇਲਾਜ ਨਹੀਂ ਕਰਨ ਡਿਆ।
ਅੱਛਾ ਜੀ।
ਡਾਕਟਰ ਦੀ ਲੱਤ ਉਹਨੇ ਬਿਲਕੁਲ ਹੀ ਖਰਾਬ ਕਰਤੀ।
ਅੱਛਾ, ਡਾਕਟਰ ਕਹਿੰਦਾ ਹੋਣਾ ਵੀ ਇਲਾਜ ਕਰਾਉਣਾ ਤੇ ਮੈਨੂੰ ਹੀ ਫੱਟੜ ਕਰਤਾ।
ਹਾਂ, ਤੇ ਇੱਕ ਵਾਰ ਭਾਜੀ ਕੀ ਹੋਇਆ, ਅਸੀਂ ਨੈਸ਼ਨਲ ਗ੍ਰਾਫੀ ਵਾਲੇ ਬੁਲਾ ਲਏ, ਆ ਜਿਹੜੇ ਜੰਗਲੀ ਜਾਨਵਰ ਜੁਨਵਰ ਨਹੀਂ ਸ਼ਿਕਾਰ ਫੜਦੇ,
ਨੈਸ਼ਨਲ ਜੀਓਗ੍ਰਾਫੀ ਵਾਲੇ।
ਨੈਸ਼ਨਲ ਜੀਓਗ੍ਰਾਫੀ ਵਾਲੇ, ਜਿਹੜੇ ਸ਼ਿਕਾਰੀ ਜਾਨਵਰਾਂ ਨੂੰ ਅੜਿੱਕੇ 'ਚ ਲੈਂਦੇ ਨੇ, ਉਹਨਾਂ ਨੂੰ ਫੜਦੇ ਨੇ।
ਹਾਂਜੀ। ਅੱਛਾ ਜੀ।
ਤੇ ਉਹਨਾਂ ਨੇ ਨਾ ਭਾਜੀ ਇਹਦਾ ਚੜ੍ਹ ਕੇ ਕੋਠਿਆਂ ਕੋਠਿਆਂ ਉੱਤੋਂ ਦੀ ਘੇਰਾ ਪਾ ਲਿਆ ਸਾਡੇ ਭੋਲੇ ਨੂੰ।
ਅੱਛਾ।
ਤੇ ਉਹਨਾਂ ਨੇ ਜਾਲ ਸਿੱਟ ਲਿਆ ਇਹਦੇ ਉੱਤੇ।
ਅੱਛਾ, ਉਹ ਜਾਨਵਰ ਕੈਚ ਕਰਨਾ ਚਾਹੁੰਦੇ ਸੀ, ਪਕੜਨਾ।
ਆ ਜਿਹੜਾ ਜਿਹੜਾ ਜਾਨਵਰ ਫੜਨੇ ਵਾਲਾ ਜਾਲ ਹੁੰਦਾ, ਉਹਦੇ ਉੱਤੇ ਸਿੱਟ ਲਿਆ।
ਠੀਕ ਆ ਜੀ।
ਉੱਤੇ ਸਿੱਟਿਆ ਹੋਇਆ, ਜਦ ਸਾਡੇ ਭੋਲੇ ਨੂੰ ਹਰਖ ਚੜ੍ਹਿਆ ਨਾ,
ਅੱਛਾ ਜੀ।
ਉਹਨੇ ਜਾਲ ਹੀ ਪਾੜਤਾ ਉਹ।
ਇੰਨੀ ਪਾਵਰ।
ਇੰਨੀ ਪਾਵਰ, ਤੇ ਉਹ ਜਿੰਨੇ ਬੰਦੇ ਆਏ ਸੀ ਸਰਕਾਰੀ ਮੁਲਾਜ਼ਮ, ਉਹ ਸਾਰੇ ਛੱਡ ਕੇ ਭੱਜ ਗਏ।
ਅੱਛਾ ਜੀ।
ਸਾਨੂੰ ਨਾ ਕਿਤੇ ਮਾਰ ਦੇਵੇ।
ਠੀਕ ਹੈ ਜੀ, ਨਾਲੇ 7 ਫੁੱਟ ਹਾਈਟ ਹੈ, ਡਰਦਾ
ਸੱਟ ਮਾਰੇ। ਹਾਂਜੀ ਹਾਂਜੀ। ਤੇ ਕਾਕਾ ਭਾਜੀ, ਮੈਂ ਤੁਹਾਨੂੰ ਕਾਲ ਇਸ ਲਈ ਕੀਤੀ ਆ।
ਹਾਂਜੀ।
ਵੀ ਦੁੱਖ ਆ ਜਿਹੜਾ ਉਹ ਵੰਡਾਏ ਤੇ ਘਟਦਾ ਹੈਗਾ।
ਹਾਂਜੀ, ਇਹੀ ਤਾਂ ਇਨਸਾਨੀਅਤ ਹੁੰਦੀ ਹੈ ਭਾਜੀ।
ਜੇ ਤੁਸੀਂ ਕਿਸੇ ਦੇ ਦੁੱਖ ਦੇ ਵਿੱਚ ਦੁੱਖ ਨੂੰ ਸ਼ਰੀਕ ਨਹੀਂ ਹੋ ਸਕਦੇ ਤਾਂ ਏਦੋਂ ਜਿਉਣਾ ਤਾਂ ਮਰੇ ਹੀ ਬਿਹਤਰ ਆ।
ਜੀ, ਉਹ ਤਾਂ ਗੱਲ ਸਹੀ ਹੈ ਜੀ।
ਤੇ ਇਸੇ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਭਾਜੀ ਸਾਰੇ ਪਰਿਵਾਰ ਸਾਡਾ ਫੈਮਿਲੀ ਬੈਠੀ ਹੋਈ ਸੀ।
ਅੱਛਾ ਜੀ।
ਫਾਦਰ ਸਾਹਿਬ ਵੀ ਬੈਠੇ ਹੋਏ ਸੀ।
ਅੱਛਾ ਜੀ।
ਤੇ ਕਾਕੇ ਭਾਜੀ, ਅਸੀਂ ਇੱਕ ਮਸ਼ਵਰਾ ਕੀਤਾ ਰਾਤ।
ਅੱਛਾ ਜੀ।
ਵੀ ਦੁੱਖ ਹੈਗਾ ਜਿਹੜਾ ਉਹ ਵੰਡਾਏ ਦੇ ਉੱਤੇ ਘਟਦਾ।
ਜੀ।
ਅਗਰ ਤੁਸੀਂ ਇੱਕ ਦੂਏ ਦੀ ਹੈਲਪ ਕਰਦੇ ਹੋ, ਮਦਦ ਕਰਦੇ ਹੋ, ਤਾਂ ਇਹੀ ਸਭ ਤੋਂ ਵੱਡੀ ਇਨਸਾਨੀਅਤ ਆ।
ਹਾਂਜੀ ਹਾਂਜੀ।
ਇਸੇ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ
ਜੀ।
ਆਉਣ ਵਾਲੇ 6 ਮਹੀਨਿਆਂ ਤੱਕ
ਜੀ।
ਸਾਡਾ ਪਾਗਲ ਅਸੀਂ ਤੁਹਾਨੂੰ ਦੇ ਦੇਣਾ।
ਅੱਛਾ ਜੀ।
ਤੁਹਾਡਾ ਪਾਗਲ ਅਸੀਂ ਲੈ ਲੈਣਾ।
ਬਾਈ, ਇਹ ਕੀ ਗੱਲ ਹੋ ਗਈ? ਪੱਗ ਨਾਲ ਪੱਗ ਵਟਾਉਂਦੇ ਤਾਂ ਬੜੀ ਵਾਰੀ ਸੁਣਿਆ ਸੀ, ਪਰ ਭਾਈ ਨਾਲ ਭਾਈ ਵਟਾਉਂਦੇ ਪਹਿਲੀ ਵਾਰ ਸੁਣਿਆ।
ਬਸ ਇਹ ਆ ਜੀ, ਦੇਖੋ ਹੁਣ ਤੁਸੀਂ ਸਾਡਾ ਪਾਗਲ ਰੱਖਿਓ 6 ਮਹੀਨੇ, ਉਹਦੀ ਸੇਵਾ ਪਾਣੀ ਕਰਿਓ, ਅਸੀਂ ਤੁਹਾਡਾ ਪਾਗਲ ਰੱਖਾਂਗੇ, 6 ਮਹੀਨੇ ਉਹਦੀ ਸੇਵਾ ਪਾਣੀ ਕਰਾਂਗੇ। ਐਨ ਕੱਪੜਾ ਲੀੜਾ ਉਹਨੂੰ ਧੋਤਾ ਮਿਲੂ, ਰੋਟੀਆਂ ਉਹਨੂੰ ਪੱਕੀਆਂ ਪਕਾਈਆਂ ਮਿਲਣਗੀਆਂ। ਬਸ ਇਹ ਆ, ਤੁਸੀਂ ਸਾਡੀ ਭੋਲੇ ਦੀ ਪੂਰਾ ਖਿਆਲ ਰੱਖਣਾ, ਸਾਡੇ ਭੋਲੇ ਦਾ।
ਬਾਈ, ਸਾਡਾ ਇਹ ਭਾਈ ਪਾਗਲ ਆ, ਸਾਡਾ ਪੂਰਾ ਟੱਬਰ ਪਾਗਲ ਨਹੀਂ ਹੈਗਾ ਜਿਹੜਾ ਆਪਾਂ ਤੁਹਾਡੇ ਭਾਈ ਨੂੰ, ਤੁਹਾਡੇ ਕਮਲੇ ਨੂੰ ਰੱਖੀਏ ਆਪਣੇ ਕੋਲ।
ਬਸ ਇਹ ਆ ਜੀ, ਜਿਹੜਾ ਤੁਹਾਡਾ ਕਮਲਾ ਹੈਗਾ ਨਾ ਜੀ, ਉਹਦਾ ਅਸੀਂ ਪੂਰਾ ਖਿਆਲ ਰੱਖਾਂਗੇ, ਉਹਨੂੰ ਕੱਪੜਾ ਲੀੜਾ ਧੋਤਾ ਮਿਲੂ, ਹੈਂ ਜੀ, ਰੋਟੀ ਪਾਣੀ ਉਹਨੂੰ ਟਾਈਮ ਸਿਰ ਦੇਵਾਂਗੇ।
ਜੀ। ਉਹ ਤਾਂ ਆਪਾਂ ਇੱਥੇ ਵੀ ਰੱਖੀ ਜਾਂਦੇ ਆ।
ਬਸ ਇਹ ਆ ਜੀ, ਤੁਹਾਡੇ ਪਾਗਲ ਦਾ ਅਸੀਂ ਫੁੱਲ ਧਿਆਨ ਰੱਖਾਂਗੇ ਤੇ ਉਹਨੂੰ ਰੋਟੀ ਪਾਣੀ ਐਨ ਟਾਈਮ ਸਿਰ ਲੀੜੇ ਕੱਪੜੇ ਧੋਤੇ ਹੋਏ ਮਿਲਣਗੇ। ਠੀਕ ਹੈ ਜੀ।
ਤੁਸੀਂ ਤਾਂ ਉਹਨੂੰ ਰੋਟੀ ਟਾਈਮ ਸਿਰ ਦੇ ਸਕਦੇ ਆ, ਪਰ ਜਿਹੜਾ ਤੁਹਾਡੇ ਵਾਲਾ ਪਾਗਲ ਸਾਡੇ ਕੋਲ ਆਉਣਾ ਹੈਗਾ, ਆਪਾਂ ਉਹਨੂੰ ਨਾਸ਼ਤੇ 'ਚ ਸਵੇਰੇ 12 ਪਰੌਂਠੇ, 3 ਕੋਲੇ ਦੀ ਦਹੀਂ ਦੇ ਔਰ ਲੱਸੀ ਆਪਾਂ ਕਿੱਦਾਂ ਦੇਵਾਂਗੇ? ਔਰ ਦੁਪਹਿਰ ਨੂੰ 12 ਆਪਣੇ 35 35 ਰੋਟੀਆਂ ਕਿੱਥੋਂ ਦੇਵਾਂਗੇ ਆਪਾਂ?
ਬਸ ਇਹ ਆ ਕਾਕੇ ਬਾਈ, ਹੁਣ ਫਾਦਰ ਸਾਹਿਬ ਨੇ ਫੈਸਲਾ ਕਰ ਲਿਆ, ਅਸੀਂ ਸਵੇਰੇ ਆਉਂਦੇ ਹਾਂ, ਭੋਲਾ ਤੁਹਾਨੂੰ ਦੇ ਜਾਂਦੇ ਹਾਂ ਤੇ ਤੁਹਾਡੇ ਵਾਲਾ ਪਾਗਲ ਅਸੀਂ ਲੈ ਜਾਣਾ।
ਨਾ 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 ਬਾਈ, ਏਦਾਂ ਕਿੱਦਾਂ ਹੋ ਜੂਗੀ? ਆਪਾਂ ਨੀ ਆਪਣਾ ਪਾਗਲ ਭਾਈ ਦੇਣਾ, ਤੁਸੀਂ ਆਪਣਾ ਭਾਈ ਆਪਣੇ ਕੋਲ ਰੱਖੋ।
ਬਸ ਇਹ ਆ ਜੀ, ਸਵੇਰੇ ਉਹਨੂੰ ਪਹਿਲਾਂ ਤਾਂ ਸਵੇਰੇ ਉਹਨੂੰ ਜਦੋਂ ਉੱਠਿਆ ਉਹ ਤੇ 2 ਲੀਟਰ ਉਹਨੂੰ ਸਰ੍ਹੋਂ ਦਾ ਤੇਲ ਦੇਤਾ ਤੇ ਲੀਟਰ ਕੁ ਉਹਨੇ ਆਪਦੇ ਸਿਰ 'ਚ ਪਾਉਣਾ ਹੁੰਦਾ, ਲੀਟਰ ਕੁ ਉਹਨੇ ਪੀਣਾ ਹੁੰਦਾ।
ਨਾ ਨਾ ਬਾਈ, ਆਪਾਂ ਤੁਹਾਡਾ ਪਾਗਲ ਰੱਖਣਾ ਹੀ ਨਹੀਂ ਹੈਗਾ।
ਠੀਕ ਹੈ ਨਾ ਜੀ। ਤੇ ਬਸ ਆਉਂਦੇ ਹਾਂ ਅਸੀਂ ਸਵੇਰੇ ਤੇ ਤੁਹਾਡੇ ਭੋਲਾ ਤੁਹਾਨੂੰ ਦੇ ਜਾਣਾ ਤੇ।
ਤੁਸੀਂ ਕਿੱਦਾਂ ਸਾਡੇ ਪੱਲੇ ਪਾਈ ਜਾਓਗੇ? ਨਾ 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 ਬਾਈ, ਆਪਾਂ ਤੁਹਾਡਾ ਰੱਖਣਾ ਹੀ ਨਹੀਂ ਹੈਗਾ, ਤੁਸੀਂ ਨਾ ਆਓ ਸਾਡੇ ਕੋਲ, ਠੀਕ ਆ?
ਤੇ ਬਸ ਇਹ ਆ ਜੀ, ਤੁਸੀਂ ਸਾਡੇ ਭੋਲੇ ਦਾ ਫੁੱਲ ਖਿਆਲ ਰੱਖਿਓ।
ਆਪਾਂ ਤੁਹਾਡੇ ਭੋਲੇ ਦਾ ਖਿਆਲ ਰੱਖਣਾ ਨਹੀਂ ਜ਼ਿਆਦਾ, ਆਪਾਂ ਤੁਹਾਡਾ ਬੰਦਾ ਹੀ ਨਹੀਂ ਲੈਣਾ ਹੈਗਾ, ਤੁਹਾਡਾ ਭਾਈ ਲੈਣਾ ਹੀ ਨਹੀਂ ਹੈਗਾ। ਤੇ ਉਹ ਤੁਹਾਡੇ ਪਾਗਲ ਨੇ ਤਾਂ ਸਾਡੀਆਂ ਕਢਾ ਦੇਣੀਆਂ ਚੀਕਾਂ। ਉਹਨਾਂ ਕੁੱਟ ਕੁੱਟ ਕੇ, ਜਿੱਡਾ ਤੁਸੀਂ ਦੱਸਦੇ ਆ, ਇੰਨੀ ਉਹਦੀ ਖੁਰਾਕ ਆ, ਐਡਾ ਉਹਦਾ ਕੱਦ ਆ, ਉਹ ਤਾਂ ਸਾਨੂੰ ਕੁੱਟ ਕੁੱਟ ਮਾਰਦਾ, ਆਪਾਂ ਤਾਂ ਫਿਰ ਘਰੋਂ ਬਾਹਰ ਆਵਾਂਗੇ।
ਬਸ ਇਹ ਆ ਜੀ, ਦੁਪਹਿਰੇ ਉਹ ਥੋੜ੍ਹੀ ਜਿਹੀ ਖੁਰਾਕ ਖਾਂਦਾ, 35 ਕੁ ਰੋਟੀਆਂ ਖਾਂਦਾ ਜੀ ਉਹ, ਤਿੰਨ ਕੁ ਬਾਟੇ ਤਿੰਨ ਕੁ ਬਾਟੇ ਦਾਲ ਦੇ ਪੀਂਦਾ।
35 ਰੋਟੀਆਂ ਥੋੜੀਆਂ ਜੀ?
ਬਸ ਇਹ ਆ ਵੀ ਤੁਸੀਂ ਟਾਈਮ ਸਿਰ ਉਹਨੂੰ ਰੋਟੀ ਪਾਣੀ, ਖੁਰਾਕ ਉਹਦੀ ਘੱਟ ਹੀ ਆ ਤੇ।
ਆ ਘੱਟ ਹੀ ਖੁਰਾਕ ਹੋਣੀ ਆ, 35 ਰੋਟੀਆਂ, ਤਿੰਨ ਬਾਟੇ ਦਾਲ ਦੇ, ਇੰਨੀ ਤਾਂ ਸਾਰੇ ਪੂਰੇ ਟੱਬਰ ਦੀ ਪੂਰੇ ਸਾਲ ਦੀ ਖੁਰਾਕ ਆ ਜਿੰਨੀ ਤੁਸੀਂ ਉਹਦੀ ਇੱਕ ਟਾਈਮ ਦੀ ਦੱਸਣ ਦੇ ਆ।
ਬਸ ਇਹ ਆ ਕਾਕੇ ਬਾਈ, ਹੁਣ ਅਸੀਂ ਸਵੇਰੇ ਆਉਂਦੇ ਹਾਂ ਸਾਝਰੇ।
ਬਾਈ ਨਾ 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 ਨਾ, ਆਪਾਂ ਨਹੀਂ ਤੁਹਾਡਾ ਬਾਈ ਰੱਖਣਾ।
ਭੋਲੇ ਨੂੰ ਹੁਣ ਅਸੀਂ ਛੱਡ ਜਾਣਾ ਹੈਗਾ, ਤੁਸੀਂ ਉਹਦਾ ਐਨ ਪੂਰਾ ਖਿਆਲ ਰੱਖਿਓ, ਅਸੀਂ ਤੁਹਾਡੇ ਪਾਗਲ ਦਾ ਫੁੱਲ ਖਿਆਲ ਰੱਖਾਂਗੇ।
ਨਹੀਂ ਬਾਈ, ਆਪਾਂ ਆਪਣੇ ਪਾਗਲ ਦਾ ਖਿਆਲ ਆਪੇ ਰੱਖ ਲਾਂਗੇ, ਤੁਸੀਂ ਆਪਣੇ ਪਾਗਲ ਦਾ ਖਿਆਲ ਆਪੇ ਰੱਖੋ। ਤੁਹਾਡੇ ਪਾਗਲ ਨੇ ਤਾਂ ਸਾਨੂੰ ਕਰਜ਼ਾ ਹੀ ਕਰ ਦੇਣਾ ਹੈਗਾ।
ਤੇ ਇਹ ਆ ਜੀ ਬਸ ਵੀ ਗਲੀ 'ਚ ਉਹਨੂੰ ਘੁਮਾਉਣ ਲੈ ਗਏ, ਕੋਈ ਬੱਚੇ ਬੁੱਚੇ ਨੇ ਉਹਨਾਂ ਨਾਲ ਖਿਲਾ ਲਿਆ ਉਹਨੂੰ।
ਹੁਣ ਤਾਂ ਜਿੱਦਾਂ ਤੁਸੀਂ ਉਹਦੀ ਹਾਈਟ ਦੱਸਦੇ, ਜਿੱਦਾਂ ਦੀ ਤੁਸੀਂ ਉਹਦੀ ਖੁਰਾਕ ਦੱਸਦੇ, ਜਿੱਦਾਂ ਉਹਦੀ ਸਿਹਤ ਦੱਸਦੇ, ਤੇ ਉਹਨਾਂ ਨੇ ਤਾਂ ਸਾਡੀ ਗਲੀ ਦੇ ਬੱਚੇ ਕੁੱਟ ਕੁੱਟ ਮਾਰ ਦੇਣੇ।
ਬਸ ਇਹ ਆ ਜੀ, ਸ਼ਾਮ ਨੂੰ ਕੁਛ ਉਹ 3 ਕੁ ਵਜੇ ਉਹ 5 ਕੁ ਲੀਟਰ ਚਾਹ ਪੀਂਦਾ ਜੀ ਉਹ।
ਕੀ? 5 ਲੀਟਰ ਚਾਹ ਦੇ ਵਿੱਚ ਤਾਂ ਆਪਾਂ ਪ੍ਰਵਾਸ ਵੀ ਭੁਗਤਾ ਦਈਦੀ ਆ।
ਹਾਂ, ਤੇ ਬਸ ਇਹ ਆ ਜੀ, ਥੋੜ੍ਹਾ ਜਿਹਾ ਬਸ ਇਹ ਆ ਵੀ ਪੱਤੀ ਤੇ ਮਿੱਠਾ ਥੋੜ੍ਹੀ ਜਿਹੀ ਵੱਧ ਪੀਂਦਾ ਉਹ।
ਅੱਛਾ।
ਹਾਂ, ਤੇ 5 ਕੁ ਲੀਟਰ ਤੁਸੀਂ ਚਾਹ, ਲੀਟਰ ਕੁ ਉਹਨੂੰ ਪਹਿਲਾਂ ਟੈਸਟ ਕਰਾ ਦਿਆ ਕਰਨੀ, ਉਹ ਲੀਟਰ ਕੁ ਨਾਲ ਚਾਹ ਦਾ ਟੈਸਟ ਕਰਦਾ ਉਹ ਵੀ ਕਿੱਦਾਂ ਦੀ ਬਣੀ ਆ।
ਅੱਛਾ ਜੀ।
ਤੇ 4 ਕੁ ਲੀਟਰ ਉਹਨੂੰ ਪੀਣ ਨੂੰ ਦਿੱਤਾ।
ਬਾਈ ਗੱਲ ਹੈਗੀ ਏਦਾਂ, ਨਾ ਤਾਂ ਆਪਾਂ ਉਹਨੂੰ 5 ਲੀਟਰ ਚਾਹ ਦੇਣੀ ਆ, ਨਾ ਆਪਾਂ ਉਹਨੂੰ 3 ਲੀਟਰ ਦਵਾ ਆਪਣੇ ਦੇਣੀ ਆ ਦਾਲਾਂ, ਨਾ ਆਪਾਂ ਉਹਨੂੰ 35 ਰੋਟੀਆਂ ਦੇਣੀ, ਕਿਉਂਕਿ ਸਾਡੇ ਟੱਬਰ ਦਾ ਬਜਟ ਨਹੀਂ ਚੱਕ ਸਕਦਾ। ਨਾਲੇ ਤੁਹਾਡਾ ਪਾਗਲ ਹੈਗਾ ਤਗੜਾ ਹੀ ਇੰਨਾ ਹੈਗਾ, ਇਹਨੇ ਸਾਨੂੰ ਕੀ ਸਾਡੇ ਆਂਢ ਗੁਆਂਢ ਨੂੰ ਵੀ ਕੁੱਟ-ਕੁੱਟ ਕੇ ਬਾਹਰ ਕੱਢ ਦੇਣਾ, ਆਪਾਂ ਤਾਂ ਪਿੰਡੋਂ ਬਾਹਰ ਰਵਾਂਗੇ ਫੇਰ।
ਬਸ ਇਹ ਆ ਜੀ, ਅਸੀਂ ਤੁਹਾਡੇ ਪਾਗਲ ਦਾ ਫੁੱਲ ਖਿਆਲ ਰੱਖਣਾ, ਉਹਨੂੰ 12 ਕੁ ਵਜੇ ਐਨ ਨਲਾ ਨਲੂ ਦੇ ਨਲਾ ਦੇ ਦਿਆ ਉਹਨੂੰ, ਸਾਬਣ ਲਾ ਕੇ, ਸਾਬਣ ਲਾ ਕੇ ਉਹਨੂੰ ਸਾਬਣ ਲਾ ਕੇ ਨਲਾ ਨਲੂ ਦੇ ਦਿਆ ਕਰਨਾ।
ਤੁਸੀਂ ਆਪਾਂ ਆਪਣੇ ਪਾਗਲ ਦਾ ਆਪਾਂ ਆਪਣੇ ਪਾਗਲ ਦਾ ਆਪਣੇ ਖਿਆਲ ਰੱਖ ਲੈਣਾ। ਆਪਾਂ ਆਪਾਂ ਆਪਣੇ ਪਾਗਲ ਦਾ ਖਿਆਲ ਆਪੇ ਹੀ ਰੱਖ ਲੈਣਾ। ਆਪਾਂ ਆਪਣੇ ਪਾਗਲ ਦਾ ਖਿਆਲ ਆਪੇ ਰੱਖ, ਆਪਾਂ ਆਪਣੇ ਪਾਗਲ ਨੂੰ ਨਵਾ ਸਕਦੇ ਆ, ਰੋਟੀ ਪਾਣੀ ਦੇ ਸਕਦੇ, ਪਰ ਤੁਹਾਡੇ ਵਾਲੇ ਪਾਗਲ ਦੇ ਨਾਲ ਸਾਡੇ ਹੱਥ ਖੜੇ ਆ ਜੀ।
ਬਸ ਇਹ ਆ ਜੀ, ਤੁਸੀਂ 12 ਕੁ ਵਜੇ ਇੱਦਾਂ ਹੀ ਦਿਨ ਦੇ 12 ਵਜੇ ਉਹਨੂੰ ਨਲਾ ਦਿਆ ਕਰਨਾ ਤੇ।
ਆਪਾਂ ਤੁਹਾਡਾ ਪਾਗਲ ਰੱਖਣਾ ਹੀ ਨਹੀਂ ਬਾਈ, ਤੂੰ ਕਿਉਂ ਗੱਲ ਪਈ ਜਾਂਦਾ?
ਬਸ ਇਹ ਆ ਜੀ, ਹੁਣ ਅਸੀਂ ਸਵੇਰੇ ਆਉਂਦੇ ਹਾਂ ਤੇ।
ਨਾ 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 ਬਾਈ, ਤੁਸੀਂ ਸਾਡੇ ਕੋਲ ਨਹੀਂ ਆਉਣਾ ਹੈਗਾ, ਠੀਕ ਆ?
ਠੀਕ ਆ ਨਾ ਜੀ? ਤੇ
ਆਪਾਂ ਤੁਹਾਡਾ ਬੰਦਾ ਰੱਖਣਾ ਹੀ ਨਹੀਂ, ਆਪਾਂ ਤੁਹਾਡਾ ਭਾ ਰੱਖਣਾ ਹੀ ਨਹੀਂ ਹੈਗਾ। ਸਾਡੇ ਕੋਲ ਸਾਡਾ ਪਾਗਲ ਹੀ ਚੰਗਾ।
ਤੁਹਾਡੇ ਤੁਹਾਡੇ ਪਾਗਲ ਦਾ ਅਸੀਂ ਫੁੱਲ ਖਿਆਲ ਰੱਖਾਂਗੇ, ਐਨ ਉਹ ਲੀੜੇ ਕੱਪੜੇ ਨਹਾਤੇ ਧੋਤੇ ਮਿਲਣਗੇ।
ਆਪਾਂ ਆਪਾਂ ਰੱਖਣਾ ਹੀ ਨਹੀਂ ਬਾਈ, ਆਪਾਂ ਰੱਖਣਾ ਹੀ, ਤੂੰ ਕਿਉਂ ਗੱਲ ਪਾਈ ਜਾਂਦਾ ਮੇਰੇ?